ਬੋਲੇ ਸੋ ਨਿਹਾਲ। ਸ੍ਰੀ ਅਕਾਲ। ਗਾਲਾਂ ਕੱਢ ਦਿੰਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਵਾਹਿਗੁਰੂ ਸਭ ਨੂੰ ਸੁਮੱਤ ਬਖਸ਼ੇ।
ਉਹਦੇ ਨਾਲ ਹੱਥ ਖੜੇ ਹੋ ਕੌਣ ਗਿਆ ਇਹਨਾਂ ਹੋਰ ਪੂਰੋਂ ਚੜੇ
ਤੇ ਆਪਾਂ ਚੱਲਿਆ ਪਿੰਡ ਮੰਡੇਰ ਤੋਂ ਫਤਿਹਗ੍ਹੜ ਸਾਹਿਬ ਆ, ਆਪਣੇ ਨਾਲ ਸਾਰੇ ਸਾਥੀ ਵੀਰ ਨੇ।
ਚੱਲੇ ਨਾ ਜੇ
ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ ਜੀ। ਤੇ ਆਪਣੇ ਨਾਲ ਕਾਲੂ ਡਾਕਟਰ ਜੀ ਤੇ ਆਪਣਾ ਰਵੀ ਖਾਲਸਾ ਜੀ ਹੈ, ਜੋ ਕਿ ਆਪਣੇ ਪਿੱਛੇ ਡੈਕ ਕੋਲੇ ਸੇਵਾ ਨਿਭਾ ਰਹੇ ਨੇ ਜੀ ਡੈਕ ਦੀ।
ਡੈਕ ਦੀ।
ਵੀ ਸਾਥੀ ਪਿਆਰਿਓ, ਆਪਾਂ ਪਹੁੰਚ ਚੁੱਕੇ ਹਾਂ ਬਰੇਟੇ, ਜਿੱਥੇ ਇਹ ਬਰੇਟਿਆਂ ਵਾਲਾ ਫਾਟਕ ਤਾਂ ਬਾਈ ਕਿਸੇ ਕਿਸਮਤ ਵਾਲੇ ਨੂੰ ਇਹ ਖੁੱਲ੍ਹਾ ਮਿਲਦਾ ਹੈ। ਤੇ ਇਹ ਆਪਣੇ ਹੁੰਦੇ ਹੁੰਦੇ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਲੱਗਿਆ। ਤੇ ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਬਰੇਟੇ ਫਾਟਕ ਤੇ ਪਹੁੰਚ ਚੁੱਕੇ ਹਾਂ। ਇਹ ਬਹੁਤ ਹੀ ਇੱਕ ਯਾਦਗਾਰੀ ਤਸਵੀਰ ਹੈ ਜਿਹੜਾ ਇਹ ਅੱਜ ਆਪਾਂ ਨੂੰ ਇਹ ਬੰਦ ਮਿਲਿਆ। ਦੇਖੀ ਜਮਾ ਐਨ ਫੁੱਲ ਹੈ ਬਾਈ। ਹਾਂ ਲੈ ਵੀ ਪਿਆਰੀ ਸੰਗਤ ਜੀ, ਜੋ ਕਿ ਆਪਣੇ ਜਦੋਂ ਆਪਾਂ ਤੇਲ ਪਵਾ ਕੇ ਅੱਗੇ ਰੋਡ ਤੇ ਚੜ੍ਹਦੇ ਹਾਂ ਤਾਂ ਆਪਣੇ ਸਾਥੀ ਵੀਰ ਪੂਰੀ ਗੌਰ ਨਾਲ ਆਪਣੀ ਸੰਗਤ ਵਾਹਿਗੁਰੂ ਐਨ ਟਕਿਆਈ ਨਾਲ ਆਪਣਾ ਰੋਡ ਤੇ ਟਪਾਉਂਦੇ ਆਪਣਾ ਟਰੈਕਟਰ, ਤੇ ਆਪਾਂ ਰੋਡ ਤੇ ਪੂਰੀ ਟਕਿਆਈ ਦੇ ਨਾਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਅੱਗੇ ਚਾਲੇ ਪਾਉਂਦੇ ਆ ਜੀ। ਆਜੋ ਪਿਆਰੀ ਸੰਗਤ ਜੀ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਲੰਗਰ 'ਚ ਵਿਸ਼ਰਾਮ ਕਰਾਂਗੇ, ਨਾਲੇ ਨਾਲੇ ਚਾਹ ਪਾਣੀ ਛਕਾਂਗੇ ਜੀ। ਆਜੋ। ਤੇ ਲੰਗਰ ਦੇ ਵਿੱਚ ਫੀਸ ਤੇ ਬਿਸਕੁਟਾਂ ਦੀ ਸੇਵਾ ਨਿਭਾਈ ਜਾ ਰਹੀ ਹੈ। ਵਾਹਿਗੁਰੂ ਸਭ ਤੇ ਕਿਰਪਾ ਬਣਾਈ ਰੱਖੇ ਜੀ।
ਲੈ ਵੀ ਪਿਆਰੀ ਸੰਗਤ ਜੀ, ਤੇ ਆਪਣੇ ਟਰੈਕਟਰ ਦੀ ਉਲਟ ਗਈ ਬੈਲਟ, ਟੁੱਟ ਗਈ ਬੈਲਟ, ਜੋ ਕਿ ਬੈਲਟ ਟੁੱਟ ਗਈ, ਆਪਾਂ ਬੈਲਟ ਚਾੜਦੇ ਹਾਂ। ਅਲਟਰਨੇਟਰ ਦੀ ਬੈਲਟ ਹੈ, ਜੋ ਕਿ ਅਲਟਰਨੇਟਰ ਦੀ ਆਪਣੀ ਬੈਲਟ ਟੁੱਟ ਗਈ ਲੂਜ਼ ਹੋਣ ਦੇ ਕਾਰਨ। ਤੇ ਆਪਣੇ ਹਰਨੇਕ ਮੰਡੇਰ ਜੀ ਤੇ ਆਪਣੇ ਸਾਰੇ ਸਾਥੀ
ਉਹ ਚੰਗਾ ਇਹ ਨਾ ਪਾਈ ਜਾਈ।
ਵਾਹਿਗੁਰੂ ਜੀ ਚਾੜਨ ਲੱਗ ਰਹੇ ਆ।
Agilus Diagnostics.
Gobind ਦੇ ਲਾਲ ਸੂਬਿਆ
.
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਜੀ, ਜੋ ਕਿ ਫਤਿਹਗੜ੍ਹ ਦੇ ਸਾਹਿਬ ਦੇ ਉਰਲੇ ਪਾਸੇ ਕਾ ਮਾਧੋਪੁਰ ਪਿੰਡ ਆਉਂਦਾ ਹੈ। ਆਪਣੀ ਸੰਗਤ ਉਹ ਪਿੰਡ ਦੇ ਵਿੱਚ ਦੀ ਜਾ ਕੇ ਫਤਿਹਗੜ੍ਹ ਸਾਹਿਬ ਪਹੁੰਚੂਗੀ। ਬਹੁਤ ਜ਼ਿਆਦਾ ਟ੍ਰੈਫਿਕ ਹੈ ਜੀ, ਸੰਗਤ ਪਹੁੰਚੀ ਹੋਈ ਹੈ। ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਬਾਈ ਤੁਸੀਂ ਪਵਿੱਤਰ ਧਰਤੀ ਤੇ ਪਹੁੰਚ ਰਹੇ ਹੋ। ਨੌਜਵਾਨਾਂ ਨੂੰ ਬੇਨਤੀ ਹੈ ਕਿ ਹੁੱਲੜਬਾਜ਼ੀ ਤੋਂ ਥੋੜਾ ਜਿਹਾ ਸੰਕੋਚ ਰੱਖਿਓ, ਹੁੱਲੜਬਾਜ਼ੀ ਨਾ ਕਰਿਓ, ਆਰਾਮ ਦੇ ਨਾਲ ਪਵਿੱਤਰ ਧਰਤੀ ਤੇ ਪਹੁੰਚੋ, ਤੁਸੀਂ ਦਰਸ਼ਨ ਕਰੋ ਜੀ। ਤੇ ਆਪਣੇ ਨਾਲ ਤੇ ਆਪਣੇ ਨਾਲ ਇਹ ਸਾਥੀ ਨੌਜਵਾਨ ਵੀਰ ਅੱਜ ਪਵਿੱਤਰ ਧਰਤੀ ਤੇ ਪਹੁੰਚੇ ਨੇ ਜੀ। ਤੇ ਆਪਣੇ ਨਾਲ ਸਾਥੀ ਉਹ ਵੀ ਵੀਰ ਆਪਣੀ ਸੰਗਤ ਆ ਪਿੱਛੇ ਜੋ ਕਿ ਜਾਪ ਕਰ ਰਹੀ ਹੈ ਜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ,
ਟਪਾਉਣਗੇ ਟਪਾਉਣਗੇ ਹੁਣ ਜਿਹੜੇ ਉਰੇ ਆ ਗਏ ਟਪਾਉਣਗੇ ਹੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਆਪਾਂ
ਇਸ ਮੈਂ ਤਾਂ ਉੱਧਰ ਥੋੜਾ ਜਿੱਦਾਂ ਆਪਾਂ ਸਪਰੇਅ ਕਰਕੇ ਆਏ, ਜਿੱਦਾਂ ਸਪਰੇਅ ਕਰੀ ਉੱਧਰ ਉੱਧਰ ਵੀ ਲਿਬੜੇ ਥੋੜਾ ਜਿਹਾ।
ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਹਾਂ, ਜਿੱਥੇ ਸਾਰੀ ਦੋ ਤਿੰਨ ਕਿਲੋਮੀਟਰ ਅੱਗੇ ਹੈ ਜੀ। ਬਹੁਤ ਤਕੜਾ ਜਾਮ ਲੱਗਿਆ ਹੋਇਆ, ਬਹੁਤ ਤਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ, ਜਿੱਥੇ ਆਪਣੇ ਸਾਰੇ ਨੌਜਵਾਨ ਵੀਰ ਸਾਥੀ ਵਾਹਿਗੁਰੂ ਜੀ ਉਹ ਸਾਰੇ ਖੜੇ ਨੇ, ਤੁਸੀਂ ਦੇਖ ਰਹੇ ਹੋ, ਜੋ ਕਿ ਆਪਣੇ ਸਾਥੀਆਂ ਦੇ ਦਸਤਾਰਾਂ ਵੀ ਸਜਾ ਰਹੇ ਨੇ, ਤੁਸੀਂ ਦੇਖ ਰਹੇ ਹੋ ਨਾਲ ਦੀ ਨਾਲੇ ਵਿਚਾਰ ਵਟਾਂਦਰਾ ਵੀ ਕਰ ਰਹੇ ਨੇ।
ਸੱਚੀ ਥੱਲੇ ਆ ਜਾਂਦਾ ਪਤਲਾ ਹੋ ਕੇ, ਜੇ ਠੰਡਾ ਰਹੀ ਜਾਂਦਾ ਫਿਰ ਉੱਥੇ ਜੰਮ ਜਾਂਦਾ। ਇਹ ਯਾਰ ਬੰਦਾ ਅਲਟਰਨੇਟਰ ਨਾਲ ਮਾਰ ਵਾਈਟਰ ਉਹਦੀ ਲਾਈਨ ਨਹੀਂ ਸਹੀ ਆਈ ਯਾਰ।
ਤੇ ਬਹੁਤ ਜ਼ਿਆਦਾ ਭੀੜ ਹੈ ਤੇ ਸਾਹਮਣੇ ਤੁਹਾਨੂੰ ਦਿਖਾਉਣੇ ਆ ਬਹੁਤ ਤਦਾਦ ਦੇ ਵਿੱਚ ਇਹ।
ਹਾਂ ਤੇ ਅੱਧੀ ਨਿੰਦੀ।
ਤੇ ਆ ਅੱਗੇ ਆਪਾਂ ਚੱਲਦੇ ਹਾਂ, ਆਜੋ ਬਣੇ ਰਹੋ ਵੀਡੀਓ ਤੇ। ਵਾਹਿਗੁਰੂ ਜੀ ਪਿਆਰੀ ਸੰਗਤ ਜੀ, ਤੇ ਹੁੰਨੇ ਆ ਰਵਾਨਾ, ਚੱਲਦੇ ਆ ਅੱਗੇ, ਜੋ ਕਿ ਫਤਿਹਗੜ੍ਹ ਸਾਹਿਬ ਦੇ ਪਹੁੰਚਣ ਤੇ ਉਰਾਂ ਸਾਹਮਣੇ ਇਹ ਪਿੰਡ ਆ, ਤੁਸੀਂ ਦੇਖ ਰਹੇ ਹੋ, ਜੋ ਕਿ ਸਾਹਮਣੇ ਇਹ ਪਿੰਡ ਹੈ ਅੱਧੀ ਕੁ ਕਿਲੋਮੀਟਰ ਤੇ, ਤੇ ਬਹੁਤ ਤਕੜਾ ਜਾਮ ਲੱਗਿਆ ਹੋਇਆ ਹੈ। ਪਵਿੱਤਰ ਧਰਤੀ ਤੇ ਸੰਗਤਾਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਸਟੇਟਾਂ ਚੋਂ, ਜ਼ਿਲ੍ਹਿਆਂ ਚੋਂ ਪਹੁੰਚ ਰਹੀਆਂ ਨੇ ਜੀ ਇਸ ਪਵਿੱਤਰ ਸਥਾਨ ਧਰਤੀ ਤੇ।
ਕੋਟੀ ਕੋਟੀ ਪ੍ਰਣਾਮ ਉਹਨਾਂ ਸ਼ਹੀਦਾਂ ਨੂੰ, ਮਾਤਾ ਗੁਜਰ ਕੌਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਨੇ ਇਸ ਧਰਤੀ ਤੇ ਦੋ ਬੱਚਿਆਂ ਨੇ ਸ਼ਹਾਦਤ ਪਾਈ ਹੈ ਜੀ। ਤੇ ਆਪਾਂ ਤੁਹਾਨੂੰ ਕਰਾਵਾਂਗੇ ਦਰਸ਼ਨ, ਬਣੇ ਰਹੋ ਵੀਡੀਓ ਤੇ ਜੀ। ਅੱਗੇ ਲੈ ਕੇ ਚੱਲਦੇ ਹਾਂ, ਵਾਹਿਗੁਰੂ ਕਿਰਪਾ ਕਰੇ ਜੀ। ਲੈ ਪਿਆਰੀ ਸੰਗਤ ਜੀ, ਬਹੁਤ ਤਕੜਾ ਜਾਮ ਲੱਗਿਆ ਹੋਇਆ, ਜੋ ਕਿ ਸੰਗਤਾਂ ਪਹੁੰਚ ਰਹੀਆਂ ਨੇ ਵੱਖ-ਵੱਖ ਆਪਣੇ ਸਾਧਨਾਂ ਨੂੰ ਲੈ ਕੇ, ਕੋਈ ਟਰੈਕਟਰ ਟਰਾਲੀਆਂ ਤੇ, ਕੋਈ ਟਰੱਕਾਂ ਤੇ, ਕੋਈ ਗੱਡੀਆਂ ਤੇ। ਆਪਣੇ ਜਗਤਾਰ ਵੀਰ ਜੀ ਜੋ ਕਿ ਰਸਤਾ ਦੱਸਦੇ ਨੇ, ਪਿਛਲੇ ਪੱਚੀ ਤੀਹ ਸਾਲਾਂ ਤੋਂ ਲਗਾਤਾਰ ਇਹ ਉਰੇ ਆ ਰਹੇ ਨੇ ਜੀ ਪਵਿੱਤਰ ਸਥਾਨ ਤੇ। ਤੇ ਉਹ ਅੱਗੇ ਪਿੰਡ ਹੈ, ਕਹਿੰਦੇ ਪਿੰਡ ਦੇ ਵਿੱਚ ਦੀ ਚੱਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰੇ, ਤੁਸੀਂ ਦੇਖ ਰਹੇ ਹੋ ਜੋ ਕਿ ਬਹੁਤ ਹੀ ਤਾਦਾਦ ਦੇ ਵਿੱਚ ਇਸ ਸੰਗਤ ਪਹੁੰਚੀ ਹੋਈ ਹੈ। ਤੁਸੀਂ ਦੇਖ ਰਹੇ ਹੋ ਤੇ ਗੱਡੀਆਂ ਰੁਕ ਚੁੱਕੀਆਂ ਨੇ ਤੇ ਬਹੁਤ ਹੀ ਸੋਹਣਾ ਟਰਾਲੀ ਦੇ ਉੱਪਰ ਜੋ ਲਿਖਿਆ ਆਪਾਂ ਤੁਹਾਨੂੰ ਸੁਣਾਉਣੇ ਆ। ਦਸਮ ਮਹੀਨੇ ਬਰਤ ਹਵਾਵਾਂ, ਦਸਮ ਪਿਤਾ ਦੇ ਨਾਲ ਪਿਆਰੇ, ਉੱਠਣ ਭਾਣੇ ਕਹਿਰ ਪਾਵੇ, ਪੰਥ ਜਕਾਰੇ ਲਾਉਂਦੇ ਹੋਣੇ, ਤਨ ਨਿੱਕੇ ਸੋਚਾਂ ਵੱਡੇ, ਵੱਡੇ ਪੂਰਨੇ ਪਾ ਕੇ ਤੁਰ ਗਏ। ਕਬਰ ਵਜੀਦੇ ਦੀ ਦੇ ਅੰਦਰ ਉਸਨੂੰ ਆਣ ਡਰਾਉਣੇ ਦੇ ਹੋਣੇ, ਆਣ ਡਰਾਉਂਦੇ ਹੋਣੇ। ਕਬਰ ਵਜੀਦੇ ਦੀ ਦੇ ਅੰਦਰ ਉਸਨੂੰ ਆਣ ਡਰਾਉਂਦੇ ਹੋਣੇ। ਬੱਚਿਆਂ ਨੂੰ ਦੱਸ ਦੇਣਾ ਚੰਗਾ, ਕੀ ਜੜ ਸਾਡੀ ਕਿੱਥੇ ਉਪਜੇ। ਵਿਰਲੇ ਬੂਟੇ ਬੀਜ ਖਿੰਡਾ ਕੇ ਨੀਵੀਂ ਨਵੀਂ ਪਨੀਰੀ ਉਗਾਉਂਦੇ ਹੋਣੇ। ਨਿੱਘ 'ਚ ਬੈਠੇ ਠੰਡੇ ਹੋਏ, ਮੇਰੇ ਜਾਨ ਜਿਹੇ ਨਾ ਸੁਥਰਿਆਂ ਨੂੰ। ਜੋਰਾਵਰ ਸਿੰਘ ਫਤਿਹ ਸਿੰਘ ਜੀ ਤੇ ਨੇੜੇ ਨਹੀਂ ਆਉਣੇ ਹੋਣੇ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਪਹੁੰਚ ਗਏ।
ਬਾਬਾ ਖੜਦਾ ਬਾਹਰ ਰੁਕੂਗੀ।
ਉਹ ਬਾਬਾ ਕੋ ਬਾਹਰ ਦੂਰ ਨਹੀਂ ਜਾਂਦੀ ਗੱਡੀ। ਓਏ ਸਾਈਡ ਪਾਰਕਿੰਗ ਆ ਕਹਿਣਗੇ ਉਰੇ ਪਾਰਕ ਕਰ ਲਓ ਪਰਲੀ ਸਾਈਡ ਲੈ। ਮੈਂ ਕਿਵੇਂ ਮਾਰੂੰਗਾ ਫਿਰ? ਮਾਰਦਾ ਮਾਰ ਲਈ ਜਗ੍ਹਾ।